ਤੜਕਸਾਰ ਪਈ ਬਰਸਾਤ ਨੇ ਛੁੱਟੀ ਵਾਲੇ ਦਿਨ ਮੁਹੱਲਾ ਰਾਜ ਨਗਰ ਦੇ ਲੋਕਾਂ ਦੀ ਉਡਾਈ ਨੀਂਦ। ਤੜਕਸਾਰ ਪਏ ਬਰਸਾਤ ਦੇ ਚਲਦਿਆਂ ਦਿਨ ਐਤਵਾਰ ਦੀ ਛੁੱਟੀ ਵਾਲੇ ਦਿਨ ਜਿੱਥੇ ਲੋਕ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਸੋ ਰਹੇ ਸੀ, ਉੱਥੇ ਹੀ ਥੋੜ੍ਹੀ ਦੇਰ ਪਈ ਬਰਸਾਤ ਨੇ ਲੋਕਾਂ ਦੀ ਨੀਂਦ ਹਰਾਮ ਕਰ ਦਿੱਤੀ ਤੇ ਉਹਨਾਂ ਨੂੰ ਆਪਣੇ ਆਰਾਮਦਾਇਕ ਬਿਸਤਰਿਆਂ 'ਚੋਂ ਉਠਾ ਕੇ ਘਰਾਂ ਦੇ ਵਿੱਚ ਵੜੇ ਸੀਵਰੇਜ ਦੇ ਪਾਣੀ ਨੂੰ ਕੱਢਣ ਤੇ ਮਜਬੂਰ ਕਰ ਦਿੱਤਾ। ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਈ ਬਰਸਾਤ ਦੇ ਚਲਦਿਆਂ ਸੀਵਰੇਜ ਅਤੇ ਬਰਸਾਤੀ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਬੜੀ ਤੇਜ਼ੀ ਨਾਲ ਵੜ ਗਿਆ, ਜਿਸ ਕਰਕੇ ਉਹਨਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ ਤੇ ਘਰਾਂ ਦੇ ਵਿੱਚ ਵੜੇ ਗੰਦੇ ਪਾਣੀ ਦੇ ਕਾਰਨ ਉਹਨਾਂ ਦਾ ਕੀਮਤੀ ਸਮਾਨ ਵੀ ਖਰਾਬ ਹੋ ਗਿਆ। ਇੱਥੇ ਹੀ ਨਹੀਂ, ਉਹਨਾਂ ਦੀ ਰਸੋਈ ਦੇ ਵਿੱਚ ਵੀ ਪਾਣੀ ਘੁਸ ਗਿਆ ਤੇ ਜਿਸ ਦੇ ਚਲਦਿਆਂ ਹਾਲਾਤ ਕਾਫੀ ਖਰਾਬ ਹੋ ਗਏ। ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੇ ਰਾਜਨਗਰ ਦੇ ਵਿੱਚ ਬਣੀ ਸੀਵਰੇਜ ਬੋਰਡ ਦੇ ਪੰਪ ਤੇ ਜਾ ਕੇ ਇਸ ਦੀ ਜਾਣਕਾਰੀ ਇਕੱਠੀ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਸ ਜਗ੍ਹਾ ਤੇ ਸੀਵਰੇਜ ਦਾ ਪਾਣੀ ਕੱਢਣ ਦੀ ਲਗਾਈਆਂ ਗਈਆਂ ਦੋ ਮੋਟਰਾਂ ਚੋਂ ਇੱਕ ਮੋਟਰ ਖਰਾਬ ਹੈ ਤੇ ਇੱਕ ਮੋਟਰ ਦੇ ਜ਼ਰੀਏ ਹੀ ਪਾਣੀ ਕੱਢਿਆ ਜਾ ਰਿਹਾ ਹੈ ਤੇ ਉਹ ਵੀ ਬੰਦ ਹੋ ਜਾਣ ਦੇ ਚਲਦਿਆਂ ਕਾਫੀ ਦੇਰ ਤੱਕ ਪਾਣੀ ਨਹੀਂ ਕੱਢ ਪਾਈ, ਜਿਸ ਨੂੰ ਦੇਖਦਿਆਂ ਹੋਇਆ ਮੁਹੱਲਾ ਰਾਜਨਗਰ ਦੇ ਵਾਸੀਆਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਵਿਭਾਗ ਨੂੰ ਚਾਹੀਦਾ ਹੈ ਕਿ ਉੱਥੇ ਉਚਿਤ ਪ੍ਰਬੰਧ ਕੀਤੇ ਜਾਣ ਤੇ ਦੂਜੀ ਮੋਟਰ ਵੀ ਰਿਪੇਅਰ ਕਰਵਾ ਕੇ ਲਾਈ ਜਾਵੇ ਤਾਂ ਜੋ ਬਰਸਾਤ ਦੇ ਮੌਸਮ ਦੇ ਵਿੱਚ ਇਹੋ ਜਿਹੇ ਹਾਲਾਤ ਦੁਬਾਰਾ ਨਾ ਬਣ ਸਕਣ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਮੇਰਾ ਨਾਮ ਵਿਕਰਮ ਸਿੰਘ ਜੀ, ਆਪਰੇਟਰ ਵਿਕਰਮ ਸਿੰਘ ਜੀ।
ਵਿਕਰਮ ਸਿੰਘ ਜੀ, ਰਾਜਨਗਰ 'ਚ ਪਾਣੀ ਭਰ ਗਿਆ, ਸੀਵਰੇਜ ਮੋਟਰ ਬੰਦ ਹੋਈ ਹੈ, ਕੀ ਕਾਰਨ ਰਹੇ ਸਾਰੇ?
ਇਹਦੀ ਕਾਰਵਾਈ ਜਾਣੀ ਕਿ ਮੋਟਰ ਸਾਡੇ ਕੋਲ ਇੱਕ ਚੱਲਦੀ ਹੈ, ਇੱਕ ਚੱਲਣ ਦੇ ਨਾਲ ਫਿਰ ਕਈ ਵਾਰ ਉਹ ਹੈ, ਹਵਾ ਲੈ ਲੈਂਦੀ ਹੈ, ਹਵਾ ਲੈਣ ਤੋਂ ਬਾਅਦ ਮੋਟਰ ਬੰਦ ਹੋ ਜਾਂਦੀ ਹੈ। ਮੋਟਰ ਬੰਦ ਹੋਣ ਦੇ ਬਾਅਦ ਫਿਰ ਸੈਕਸ਼ਨ ਪਰ ਸੈਕਸ਼ਨ ਚੱਕ ਕੇ ਤਾਂ ਪਾਣੀ ਚੱਕ ਹੁੰਦਾ ਜੀ।
ਹੁਣ ਕਿੰਨੇ ਤੋਂ ਕਿੰਨੇ ਦੇਰ ਬੰਦ ਰਹੀ ਹੁਣ ਇਹ ਮੋਟਰ?
ਜਾਣੀ ਕਿ ਇਹੀ ਤਾਂ 5-10 ਮਿੰਟ ਬੰਦ ਰਹੀ, ਉਸ ਤੋਂ ਬਾਅਦ ਫਿਰ ਪਾਣੀ ਚਕਾਇਆ।
ਕਿੰਨਾ ਟਾਈਮ ਲੱਗ ਗਿਆ ਹੁਣ ਪਾਣੀ ਚਕਾਉਣ? ਹੁਣ ਚੱਕ ਲਿਆ ਪਾਣੀ?
ਹਾਂ, ਪਾਣੀ ਚੱਕ ਲਿਆ ਜੀ ਹੁਣ।
ਹੁਣ ਪਾਣੀ ਨਿਕਲ ਜੂ ਜਿਹੜਾ ਜਮ੍ਹਾਂ ਹੋਇਆ?
ਹਾਂਜੀ, ਨਿਕਲ ਜੂਗਾ, ਨਿਕਲ ਜੂਗਾ ਜੀ।
क्या नाम है?
ਸੁਨੀਲ ਕੁਮਾਰ।
क्या आज ਰਾਜਨਗਰ ਦੇ क्या ਹਾਲਾਤ ਹੈ?
ਬਹੁਤ ਬੁਰਾ ਹਾਲ ਹੈ, ਗੋਡੇ ਗੋਡੇ ਪਾਣੀ ਹੈ ਮਹਾਰਾਜ, ਸਾਰੇ ਘਰਾਂ 'ਚ ਪਾਣੀ ਵੜ ਗਿਆ ਵਾ।
ਕਾਰਨ?
ਕਾਰਨ ਮਹਾਰਾਜ, ਨਾਲਾ ਮੋਟਰ ਨਹੀਂ ਚੱਲਦੀ, ਨਾਲਾ ਇਹ ਹੈ, ਗਲੀਆਂ ਬੰਦ ਹੈ, ਛੋਟੀ ਛੋਟੀ ਗਲੀਆਂ।
ਬੋਲ ਬੋਲ।
ਸਾਨੂੰ ਪਤਾ ਲੱਗਣਾ ਚਾਹੀਦਾ ਮੋਟਰ ਦੋਨੀਆਂ ਖਰਾਬ ਹੈ, ਇੱਕ ਮੋਟਰ ਅੱਜ ਚੱਲੀ ਤਾਂ ਪਾਣੀ ਨਿਕਲਿਆ ਜੀ। ਤਾਂ ਗਲੀਆਂ ਦਾ ਮਾੜਾ ਮਾੜਾ ਹਲਕਾ ਪਾਣੀ ਹੋਇਆ। ਇਹ ਦੇਖੋ ਜੀ ਆ ਕੇ ਮੋਟਰਾਂ ਕਿਆ ਹੋਇਆ ਵਾ, ਕੋਈ ਹੈ ਨਹੀਂ ਐਮਸੀ ਸਾਡਾ ਅੱਜ, ਸਾਰੇ ਸਾਰੇ ਸੁੱਤੇ ਪਏ ਜੀ। ਪਾਣੀ ਦੇਖੋ ਸਾਰੇ ਘਰਾਂ 'ਚ ਪਿੰਡਾਂ 'ਚ ਇੰਨਾ ਭਰਿਆ ਵਾ, ਰੱਜ ਰੱਜ ਕੇ ਭਰਿਆ ਵਾ ਜੀ।
क्या ਨਾਮ ਹੈ ਜੀ?
ਇਮਰਾਨ ਖਾਨ ਜੀ।
ਕਿਆ ਸਰ ਹਾਲਾਤ ਰਾਜਨਗਰ ਦੇ, ਕਿੱਦਾਂ ਦੇ ਹਾਲਾਤ ਬਣੇ, ਕੀ ਹੋਇਆ ਸਾਰੀ ਇਹ?
ਸਰ, ਇਹ ਬਹੁਤ ਬੁਰਾ ਹਾਲ ਹੈ। ਸਵੇਰ ਦੇ 4:30 ਵਜੇ ਦੀ ਬਾਰਿਸ਼ ਲੱਗੀ ਜੀ ਤੇ ਅਸੀਂ ਤਕਰੀਬਨ 3-4 ਵਜੇ ਅਸੀਂ ਉੱਥੇ ਮੋਟਰ ਦੇ ਕੋਲ ਵੀ ਗਏ। ਉੱਥੇ ਜਾ ਕੇ ਪਤਾ ਲੱਗਿਆ ਵਰਕਰਾਂ ਤੋਂ ਵੀ ਇੱਕ ਮੋਟਰ ਚੱਲਦੀ ਹੈ, ਜਿਹੜੀ ਦੂਜੀ ਮੋਟਰ ਹੈ ਕਾਫੀ ਟਾਈਮ ਤੇ ਖਰਾਬ ਪਈ ਹੈ ਤੇ ਸੀਵਰੇਜ ਵਿਭਾਗ ਨੇ ਇਸ ਵਾਰ ਧਿਆਨ ਨਹੀਂ ਦਿੱਤਾ ਬਾਰਿਸ਼ ਦੇ ਵਕਤ। ਔਰ ਅੱਜ ਪਹਿਲੀ ਬਾਰਿਸ਼ ਪਈ ਨੰਗਲ ਦੇ ਵਿੱਚ, ਉਹਦੇ ਨਾਲ ਹੀ ਬੁਰਾ ਹਾਲ ਹੋ ਗਿਆ। ਪੂਰੇ ਮੁਹੱਲੇ ਦਾ ਤਕਰੀਬਨ ਸਮਾਨ ਸਾਰਾ ਹੀ ਖਰਾਬ ਹੈ।
ਕਿਆ ਕਹਿਣਾ
ਪੇਟੀਆਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਕੱਪੜੇ ਤੱਕ ਖਰਾਬ ਹੋ ਗਏ।
ਕਿਆ ਕਹਿਣਾ ਚਾਹੁੰਦੇ?
ਮੈਂ ਸੀਵਰੇਜ ਬੋਰਡ ਨਾਲ ਇਹ ਕਹਿਣਾ ਚਾਹੁੰਦਾ ਵੀ ਜਲਦ ਤੋਂ ਜਲਦ ਦੂਜੀ ਮੋਟਰ ਜਿਹੜੀ ਰਿਪੇਅਰ ਕਰਾਈ ਜਾਵੇ ਅੱਜ ਦੇ ਦਿਨ 'ਚ, ਤੇ ਅੱਗੇ ਜਿਹੜੀ ਹਜੇ ਤਾਂ ਬਾਰਿਸ਼ ਸ਼ੁਰੂ ਹੋਈ ਹੈ, ਤਾਂ ਪਤਾ ਨਹੀਂ ਕਿੰਨੇ ਦਿਨ ਤੱਕ ਰਹਿਣੀ ਹੈ ਤੇ ਪਾਣੀ ਦਾ ਬੁਰਾ ਹਾਲ ਹੈ।